ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਪਿੰਡ ਮਾਲਚੱਕ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਖਡੂਰ ਸਾਹਿਬ। ਇਸ ਘਰ ਚੋਂ ਪਹਿਲਾਂ ਵੀ ਇੱਕ ਵੀਡੀਓ ਪਾਈ ਸੀ ਘਰੇਲੂ ਵੈੜ ਦੀ, ਬਹੁਤ ਹੀ ਸੋਹਣੀ ਵੈੜ ਸੀ ਪਹਿਲਾਂ ਵੀ, ਤੇ ਅੱਜ ਫੇਰ ਇਹਨਾਂ ਨੇ ਆਪਣੇ ਰਿਸ਼ਤੇਦਾਰਾਂ ਕੋਲ ਲਿਆਂਦੀ। ਕਹਿੰਦੇ ਘਰੇਲੂ ਹੀ ਵੈੜ ਆ ਇਹ ਵੀ ਤੇ ਬਹੁਤ ਹੀ ਸੋਹਣੀ ਆ, ਜਰਸੀ _ਪੰਜਾਬ ਵਾਲੀ ਟੌਪ ਦੀ ਆ। ਬਾਕੀ ਦੀ ਜਾਣਕਾਰੀ ਆਪਾਂ ਲੈ ਲਾਂਗੇ ਬਾਬਾ ਜੀ ਕੋ ਤੇ ਗੱਲਬਾਤ ਵੀ ਕਰਾਵਾਂਗੇ। ਹਰ ਵਾਰ ਬੇਨਤੀ ਕਰਦੇ ਆ, ਕਿਸੇ ਭੈਣ ਭਰਾ ਨੇ YouTube ਤੋਂ, ਕਿਸੇ ਵੀ ਚੈਨਲ ਤੋਂ, ਕਿਸੇ ਵੀ ਵੀਡੀਓ ਤੋਂ ਕੋਈ ਵੀ ਪਸ਼ੂ ਖਰੀਦਣਾ, ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ। ਜਿਹੜਾ ਪਸ਼ੂ ਗੱਭਣ ਹੁੰਦਾ ਉਹਦੇ ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ। ਮਗਰ ਵੱਛੀ ਆ, ਜਰਸੀ ਦੀ ਵੱਛੀ ਆ, ਟੌਪ ਦੀ ਆ। ਬਾਕੀ ਗੱਲਬਾਤ ਕਰਾਉਨੇ ਆ, ਜਾਣਕਾਰੀ ਲੈਨੇ ਆ ਜੀ। ਹਾਂਜੀ, ਸਤਿ ਸ੍ਰੀ ਅਕਾਲ ਬਾਬਾ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਆ ਜੀ?
ਬਹੁਤ ਵਧੀਆ, ਵਧੀਆ।
ਠੀਕ ਆ ਜੀ।
ਮੈਂ ਭਾਜੀ Bhinder dairy farm ਦਾ ਸਵਾਗਤ ਕਰਦਾ।
ਜੀ।
ਪਹਿਲਾਂ ਮੈਂ ਇੱਕ ਘਰੇਲੂ ਵੱਛੀ ਮੈਂ ਵੇਚੀ ਆ, ਉਹਦੇ ਟੈਲੀਫੋਨ ਆ ਰਿਹਾ, ਨੰਬਰ ਕਿਸੇ ਮੇਰੇ ਕੋਲ ਲੈਣਾ ਹੋਵੇ ਤੇ ਲੈ ਸਕਦਾ। ਮੈਂ ਉਹਨਾਂ ਨੂੰ 20-25 ਕਿਹਾ, ਉਹਨੇ 22 ਬੋਲਾ ਕੱਢਿਆ ਹੋਇਆ।
ਅੱਛਾ, ਜਿਹੜੀ ਪਹਿਲਾਂ ਆਪਾਂ ਪਾਈ।
ਹਾਂਜੀ, 22 ਲੀਟਰ ਨੇ ਬੋਲਾ ਕੱਢਿਆ। ਉਹਨਾਂ ਦਾ ਨੰਬਰ ਕਿਸੇ ਨੇ ਲੈਣਾ, ਕੰਟੈਕਟ ਕਰ ਸਕਦਾ ਮੇਰੇ ਕੋਲ ਨੰਬਰ ਤੇ। ਉਹਨਾਂ ਕਿਹਾ ਵੀ 22 ਲੀਟਰ ਬੋਲਾ ਕੱਢ ਗਈ ਵੱਛੀ।
ਅੱਛਾ।
ਮਤਲਬ ਕਿ ਝੂਠ ਬੋਲ ਕੇ ਵੱਛੀ ਨਹੀਂ ਦੇਣੀ।
ਜੀ।
ਜੋ ਵੀ ਗਾਂ ਦੇਣੀ ਹੈ, ਦੂਸਰੇ ਸੂਏ ਗਾਂ ਵਾ।
ਠੀਕ ਆ।
ਠੀਕ ਹੈ ਜੀ। ਤੇ ਇਹਨੂੰ ਮਤਲਬ ਕਿ ਚੰਗਾ ਅੱਗੇ ਟੀਕਾ ਵਾ, ਇਹ ਟਾਈਸਨ ਦੀ ਵੱਛੀ ਆ।
ਠੀਕ ਹੈ ਜੀ, ਠੀਕ ਹੈ।
ਜੇ ਕਿਸੇ ਵੀਰ ਨੇ ਲੈਣਾ, ਮੇਰਾ ਨੰਬਰ ਆ 9888312531, ਬਲਵਿੰਦਰ ਸਿੰਘ, ਪਿੰਡ ਮਾਲਚੱਕ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਖਡੂਰ ਸਾਹਿਬ।
ਜੀ। ਪਹਿਲੀ ਵੱਛੀ ਕਿੱਥੇ ਗਈ ਹੈ ਜੀ ਆਪਣੀ?
ਪਹਿਲੀ ਮੇਰੀ ਪੱਟੀ ਏਰੀਆ ਦੇ ਵਿੱਚ ਗਈ ਹੈ ਜੀ।
ਠੀਕ ਆ, ਪੱਟੀ ਏਰੀਆ 'ਚ।
ਹਾਂਜੀ।
ਠੀਕ ਆ, ਤੇ ਉਹ ਘਰੇਲੂ ਹੀ?
ਉਹ ਘਰੇਲੂ ਗਈ ਭਾਜੀ, ਉਹਦਾ ਵੀ ਮੁੱਲ ਮੁੜ ਕੇ ਬਹੁਤ ਮੈਨੂੰ ਕਾਲਾਂ ਆਈਆਂ ਵੀ ਤੁਸੀਂ ਭਾਈ ਕੋਈ ਹਿਸਾਰ ਤੋਂ ਆ ਰਹੀ, ਕਿਤੋਂ ਆ ਰਹੀ, ਮੈਨੂੰ ਵੱਛੀ ਦੇ ਦਿਓ।
ਠੀਕ ਆ, ਸਹੀ ਹੈ
ਤੇ ਇਹ ਵੀ ਵੱਛੀ ਜਿਹੜੀ ਮੈਂ ਬਹੁਤ ਸੋਹਣੀ ਆ।
ਜੀ। ਇਹ ਵੀ ਘਰੇਲੂ ਹੀ ਆ ਵੱਛੀ?
ਬਹੁਤ 15 ਘਰੇਲੂ ਆ ਜੀ, 15-16 ਲੀਟਰ ਥੱਲੇ, 16 ਕੁ ਲੀਟਰ ਇਸ ਟਾਈਮ ਬੋਲਾ, ਤਿੰਨ ਟਾਈਮ ਕੀ 3 ਦਿਨ ਚੋ ਕੇ, 4 ਦਿਨ ਚੋ ਕੇ ਖੜ ਸਕਦਾ, ਕੋਈ ਇਤਰਾਜ਼ਗੀ ਨਹੀਂ।
ਠੀਕ ਆ।
ਵਪਾਰ ਸ਼ੁਰੂ ਕਰ ਦੇਣਾ ਹੁਣ।
ਸ਼ੁਰੂ ਕਰਨ ਲੱਗਾ ਵੀਰੇ, ਵਪਾਰ ਹੀ ਸ਼ੁਰੂ ਕਰਨ ਲੱਗਾ। ਮੈਨੂੰ ਬਹੁਤ ਫੋਨ ਆਉਂਦੇ ਭਰਾਵਾਂ ਦੇ ਵੀ ਜੇ ਇਹ ਗਾਂ ਇਹੋ ਜਿਹੀ ਹੈ ਤੇ ਤੂੰ ਗਾਂ ਕਿਹੋ ਜਿਹੀ ਦੇਂਗਾ।
ਅੱਛਾ, ਠੀਕ ਹੈ। ਠੀਕ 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 ਆ।
ਕਹਿਣਾ ਝੂਠ ਦਗੇ ਵਾਲਾ ਕੰਮ ਨਹੀਂ ਕਰਨਾ, ਚੋ ਕੇ ਖੜੇ ਇੱਕ ਦਿਨ, 2 ਦਿਨ, 4 ਦਿਨ ਖੜ ਕੇ।
ਠੀਕ ਹੈ ਜੀ। ਐਡਰੈਸ ਤੇ ਫੋਨ ਨੰਬਰ ਦੱਸਤਾ ਹਨਾ?
ਹਾਂ, ਦੱਸਦਾ ਜੀ ਮੇਰਾ ਫੋਨ ਨੰਬਰ।
ਠੀਕ ਹੈ ਜੀ। ਤੇ ਇਹ ਦਿਨ ਕਿੰਨੇ ਕੁ ਹੋ ਗਏ ਸੂਈ ਨੂੰ?
ਇਹਨੂੰ ਅੱਜ ਹਫਤਾ ਹੋ ਗਿਆ ਜੀ, ਹਫਤੇ ਦੀ ਵੱਛੀ ਆ।
ਇੱਕ ਹਫ਼ਤਾ ਹੋ ਗਿਆ, ਵੱਛੀ ਮਗਰ ਆ, ਡਬਲ ਫਾਇਦਾ। ਇਹ ਵੀ ਜਰਸੀ ਦੀ ਆ ਤੇ ਇਹ ਵੀ ਜਰਸੀ _ਪੰਜਾਬ ਵਾਲੀ ਆ, ਵੱਡੀ ਜਰਸੀ ਜਿਹਨੂੰ ਕਹਿ ਦਿੰਦੇ ਉਹ ਆ।
ਹਾਂਜੀ, ਵੱਡੀ ਜਰਸੀ ਆ ਜੀ।
ਕਿੰਨਾ ਬੋਲਾ ਵਾ ਹੁਣ ਇਹਦੇ ਕੋਲ?
ਇਸ ਟਾਈਮ 16 ਕੁ ਲੀਟਰ ਹੈ ਜੀ, ਮਤਲਬ ਕਿ 20 ਲੀਟਰ ਤੱਕ ਹੱਸ ਕੇ ਦਊਗੀ ਜੀ।
16 ਲੀਟਰ। ਠੀਕ ਆ। ਤੇ ਮਿਲਦੀ ਰੱਸੀ ਪਾ ਕੇ ਕਿ ਉਦਾਂ ਹੀ ਮਿਲਦੀ?
ਨਹੀਂ ਜੀ, ਬਿਲਕੁਲ ਜਿਤਨਾ ਮਰਜ਼ੀ ਪੀੜ੍ਹੀ ਡਾਹ ਕੇ ਚੋ ਜੀ।
ਠੀਕ ਹੈ, ਤੋਰੀਏ ਇਹਨੂੰ, ਖੋਲੀਏ ਜੀ, ਆਜੋ ਖੋਲ ਲਿਆਓ ਇਹਨੂੰ। ਬਾਕੀ
ਤੁਮ ਇੱਕ ਮਿੰਟ ਥੋੜਾ ਪਾਸੇ।
ਆਹ ਵੇਖੋ ਜੀ, ਜਰਸੀ ਵੈੜ ਆ, ਚੈੱਕ ਕਰੋ, ਸੋਹਣੀ ਸੁਨੱਖੀ ਪੂਰੀ ਆ। ਲੇਵਾ ਵੇਖੋ ਕਿੱਡਾ ਸੋਹਣਾ ਤੇ ਹਾਲੇ ਬੋਲੇ ਤੇ ਹੀ ਚੱਲਦੀ ਆ ਜੀ। ਮਗਰ ਵੱਛੀ ਆ ਜੀ ਇਹਦੇ ਤੇ ਆਪ ਵੀ ਵੱਛੀ ਆ। ਕੁਆਲਿਟੀ ਚੈੱਕ ਕਰੋ, ਥਣ ਬੜੇ ਚੰਗੇ ਲੱਗੇ ਆ। ਤੋਰ ਤੋਂ ਐਨੂੰ ਤੋਰੋ ਬਾਬਾ ਜੀ, ਇੱਕ ਇੱਧਰ ਨੂੰ ਤੋਰੋ, ਆ ਜਾਓ। ਬਾਕੀ ਲੇਵਾ ਚੈੱਕ ਕਰੋ ਜੀ, ਚੰਗੀ ਬਰੀਡ ਵਾਲੀ ਆ ਜੀ, Punjab ਵਾਲੀ ਜਿਹਨੂੰ ਕਹਿ ਦਿੰਦੇ ਜਰਸੀ, ਉਹ ਆ ਜੀ ਇਹ। ਆ ਜਾਓ, ਮੋੜ ਲਓ।
ਉੜ ਗਈ ਆ ਖੁਸ਼ੀ।
ਚਿੜੀਆਂ ਤੋਂ ਡਰ ਗਈ ਹੈ, ਚਿੜੀਆਂ।
ਨਹੀਂ, ਉਹ ਤਾਂ ਖੁਸ਼ੀ ਦਾ ਕਰਕੇ ਨਾ।
ਹਾਂਜੀ ਹਾਂਜੀ, ਮੀਂਹ ਜਦੋਂ ਪੈਂਦਾ ਉਦੋਂ ਇਹ ਨੱਚਦੀਆਂ ਹੁੰਦੀਆਂ ਉਦਾਂ ਵੀ।
ਭਲਾ।
ਰੋਕ ਲਿਓ ਮਾੜੀ ਜੀ। ਕਰੋ ਚੈੱਕ ਜੀ, ਬਹੁਤ ਹੀ ਸੋਹਣੀ ਆ ਵੱਛੀ। ਬਾਕੀ ਥਣ ਜਿਹੜੇ ਲੱਗੇ, ਥਣ ਬਹੁਤ ਕੁਆਲਿਟੀ ਵਾਲਾ ਥਣ ਲੱਗਾ ਜੀ ਇਹਨੂੰ। ਆਹ ਵੇਖੋ, ਬਾਕੀ ਸੰਭਾਲ ਬਹੁਤ ਚੰਗੀ ਕੀਤੀ ਆ ਜੀ ਇਹਦੀ। ਆਹ ਵੱਛੀ ਮਗਰ, ਵੱਛੀ ਵੀ ਇੱਕ ਵਾਰ ਚੈੱਕ ਕਰ ਲਓ, ਸੋਹਣੀ ਆ ਜੀ ਵੱਛੀ ਵੀ, ਕੁਆਲਿਟੀ ਚੰਗੀ ਆ। ਤੇ ਦੁੱਧ ਕਿੰਨਾ ਕੁ ਚਵਾਈ ਜਾਊਗੀ ਜੀ ਬਾਬਾ ਜੀ ਇਹ?
ਇਹ ਜੀ 20 ਤੱਕ ਪਹੁੰਚੂਗੀ, 20 ਤੋਂ ਬਾਹਰ ਹੋ ਸਕਦੀ। ਬਾਕੀ ਖੁਰਾਕ ਤੇ ਦੁੱਧ ਆ, ਜਿੰਨੀ ਕੋਈ ਖੁਰਾਕ ਪਾਊ ਓਨਾ ਦੁੱਧ ਲਊ।
ਜੀ
ਪੱਠਿਆਂ ਨਾਲ ਕੋਈ ਪਸ਼ੂ ਨਹੀਂ ਦੁੱਧ ਦਿੰਦਾ, ਖੁਰਾਕ ਦੇ ਨਾਲ ਹੀ ਦੁੱਧ ਪਸ਼ੂ ਦਿੰਦਾ ਹੈ।
ਬਿਲਕੁਲ ਬਿਲਕੁਲ, ਖੁਰਾਕ ਨਾਲ ਹੀ ਦੇਣਾ ਹੈ ਜੀ।
ਕਿਸੇ ਵੀਰ ਨੇ ਲੈਣੀ ਆ ਤੇ ਮੇਰੇ ਨਾਲ ਸੰਪਰਕ ਕਰ ਲਿਓ।
ਜੀ ਠੰਡੀ ਆ।
ਠੰਡੀ ਧੀਰੀ ਵੱਛੀ ਹੈ, ਕੋਈ ਐਡੀ ਪ੍ਰੋਬਲਮ ਨਹੀਂ ਹੈ।
ਆਹ ਵੇਖੋ ਜੀ, ਥਣ ਵੇਖੋ ਕਿੱਡੇ ਸੋਹਣੇ ਲੱਗੇ ਆ, ਤਾਂ ਹੈ ਵੀ ਠੰਡੀ ਧੀਰੀ ਬਿਲਕੁਲ। ਕਰੋ ਚੈੱਕ ਥਣ, ਕੁਆਲਿਟੀ ਥਣਾਂ ਦੀ ਵੇਖੋ, ਤੇ ਬਾਕੀ ਬਿਲਕੁਲ ਠੰਡੀ ਧੀਰੀ ਆ।
ਥਾਂ ਵੇਖੋ, ਪੀੜ੍ਹੀ ਡਾਹ ਕੇ ਚੋ ਸਕਦਾ ਮੇਰਾ ਵੀਰ, ਕੋਈ ਰੱਸੀ ਪਾਉਣ ਦੀ ਜ਼ਰੂਰਤ ਨਹੀਂ ਗੀ।
ਠੀਕ ਆ, ਠੀਕ
ਥਣ ਥੁਣ ਬਰਾਬਰ ਆ।
ਥਾਂ ਪਰ ਬਿਲਕੁਲ ਬਰਾਬਰ ਚੋ ਜੀ, ਜਿੱਦਾਂ ਮਰਜ਼ੀ ਚੋ।
ਠੀਕ ਆ। ਤੇ ਮੁੱਲ ਕਿੰਨਾ ਕਰਨਾ ਜੀ?
ਮੁੱਲ ਭਾਜੀ ਭਾਵੇਂ ਕੋਈ 1.30 ਕਰਾ ਲਏ, ਮੈਂ 1,10,000 ਦੀ ਇਹ ਦੇਣੀ ਆ।
ਠੀਕ ਹੈ ਜੀ।
ਭਾਵੇਂ ਚਾਰ ਡੰਗ ਚੋ, ਦਿਨ ਚੋ ਕੇ, ਡੰਗ ਨਹੀਂ ਦਿਨ ਚੋ ਕੇ ਲੈ ਕੇ ਜਾਵੇ, ਤਸੱਲੀ ਪੂਰੀ।
ਹੁਣ ਕਿੰਨਾ ਜੀ, ਹੁਣ ਦੁੱਧ ਕਿੰਨਾ ਵਾ?
ਇਸ ਟਾਈਮ 16 ਕੁ ਲੀਟਰ ਹੈਗਾ, 16 ਤੋਂ ਵੱਧ ਹੀ ਹੋ ਸਕਦਾ ਕਿਉਂਕਿ ਮੈਂ ਵੱਛੀ ਨੂੰ ਖੁੱਲ੍ਹਾ ਹੀ ਛੱਡਦਾ। ਮੈਂ ਇਸ ਤਰ੍ਹਾਂ ਕੋਈ ਚੋ ਕੇ ਵਪਾਰੀਆਂ ਦਾ ਨਹੀਂ ਕਿ ਮੈਂ ਸਿੱਧਾ ਹੀ ਚੋ, ਪਹਿਲਾਂ ਰੱਜ ਲਾ ਫਿਰ ਉਹ ਤੋਂ ਬਾਅਦ ਚੋਣਾ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ, ਸਹੀ ਹੈ।
ਜਿਹੜਾ ਮੇਰਾ ਵੀਰ ਮਰਜ਼ੀ ਚਵਾ ਸਕਦਾ।
ਤੇ 1 ਲੱਖ 10, 1 ਲੱਖ ਤੇ 10,000।
ਜੋ 1,10,000 ਦੀ ਦੇਣੀ ਹੈ ਜੀ,
ਠੀਕ ਹੈ, ਛੋਟ ਕਰ ਦੋਗੇ ਨਾ ਮੌਕੇ ਤੇ?
ਛੋਟ 19 21 ਬਸ, ਬਾਹਲੀ ਨਹੀਂ।
ਬਾਕੀ ਫੋਨ ਲਾਵੇ ਜਿਹਨੂੰ ਪਸੰਦ ਹੋਵੇ।
ਜਿਹਨੇ ਵੀਰ ਨੂੰ ਪਸੰਦ ਆ ਉਹ ਫੋਨ ਲਾ ਸਕਦਾ ਮੈਨੂੰ।
ਠੀਕ ਹੈ ਜੀ, ਠੀਕ ਹੈ ਜੀ। ਕਰਨੀ ਕੋਈ ਗੱਲਬਾਤ ਹੋਰ ਜੀ?
ਬਸ ਠੀਕ ਆ ਵੀਰੇ, ਬਹੁਤ ਸੋਹਣਾ, ਮੈਂ ਤੁਹਾਡਾ ਸਵਾਗਤ ਕਰਦਾ ਟੀਮ ਦਾ।
ਠੀਕ ਹੈ ਜੀ, ਧੰਨਵਾਦ ਜੀ।